Pastor Bajinder Singh ਦੋਸ਼ੀ ਕਰਾਰ, ਜਿਨਸੀ ਸ਼ੋਸ਼ਣ ਮਾਮਲੇ 'ਚ ਹੋਇਆ ਦੋਸ਼ੀ ਕਰਾਰ। ਮੋਹਾਲੀ ਅਦਾਲਤ ਨੇ ਅੱਜ ਸੁਣਾਇਆ ਫੈਸਲਾ। ਮੇਰਾ ਯਸ਼ੂ ਯਸ਼ੂ, ਮੇਰਾ ਯਸ਼ੂ ਯਸ਼ੂ, ਇਸ ਗਾਣੇ ਤੋਂ ਮਸ਼ਹੂਰ ਹੋਏ Pastor Bajinder Singh ਨੂੰ ਅੱਜ ਅਦਾਲਤ ਨੇ ਦੋਸ਼ੀ ਕਰਾਰ ਕਰ ਦਿੱਤਾ ਹੈ। ਜੀ ਹਾਂ, ਮੋਹਾਲੀ ਦੀ ਅਦਾਲਤ ਦੇ ਵਿੱਚ ਅੱਜ 2018 ਦੇ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ 6 ਮੁਲਜ਼ਮਾਂ ਸਮੇਤ Pastor Bajinder Singh ਨੂੰ ਵੀ ਦੋਸ਼ੀ ਕਰਾਰ ਕਰ ਦਿੱਤਾ ਗਿਆ ਤੇ 1 ਅਪ੍ਰੈਲ ਨੂੰ ਅਦਾਲਤ ਹੁਣ ਸਜ਼ਾ ਸੁਣਾਵੇਗੀ। ਮਸ਼ਹੂਰ Pastor Bajinder Singh ਨੂੰ ਅੱਜ ਮੋਹਾਲੀ ਦੀ ਅਦਾਲਤ ਨੇ ਦੋਸ਼ੀ ਕਰਾਰ ਕਰ ਦਿੱਤਾ ਹੈ। ਜੀ ਹਾਂ, ਮੋਹਾਲੀ ਦੀ ਅਦਾਲਤ ਨੇ ਪੰਜਾਬ ਤੇ ਜਲੰਧਰ ਦੇ ਮਸ਼ਹੂਰ ਈਸਾਈ ਪ੍ਰਚਾਰਕ Pastor Bajinder Singh ਨੂੰ 2018 ਦੇ ਜਿਨਸੀ ਸ਼ੋਸ਼ਣ ਦੇ ਵਿੱਚ ਮਾਮਲੇ 'ਚ ਦੋਸ਼ੀ ਕਰਾਰ ਕਰ ਦਿੱਤਾ ਹੈ। ਸਜ਼ਾ ਦਾ ਐਲਾਨ ਅਦਾਲਤ ਵੱਲੋਂ 1 ਅਪ੍ਰੈਲ ਨੂੰ ਕੀਤਾ ਜਾਵੇਗਾ। ਜ਼ਿਕਰੇ ਖਾਸ ਹੈ ਕਿ ਅੱਜ Pastor Bajinder 2018 ਵਿੱਚ ਜ਼ੀਰਕਪੁਰ ਦੀ ਇੱਕ ਔਰਤ ਵੱਲੋਂ ਲਗਾਏ ਗਏ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਸੁਣਵਾਈ ਲਈ 6 ਮੁਲਜ਼ਮਾਂ ਦੇ ਨਾਲ ਮੋਹਾਲੀ ਦੀ ਅਦਾਲਤ 'ਚ ਪੇਸ਼ ਹੋਏ ਸਨ, ਜਿਸ 'ਚ Pastor ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ। ਦੱਸ ਦਈਏ ਕਿ 2018 ਦਾ ਮਾਮਲਾ ਹੈ ਜਿਸ ਵਿੱਚ Pastor ਨੂੰ ਦੋਸ਼ੀ ਪਾਇਆ ਗਿਆ। ਜ਼ੀਰਕਪੁਰ ਦੀ ਇੱਕ ਪੀੜਤਾ ਦੁਆਰਾ ਬਲਾਤਕਾਰ ਦੇ ਦੋਸ਼ ਲਗਾਏ ਗਏ ਸਨ, ਜਿਸ 'ਚ ਇਲਜ਼ਾਮ ਲਗਾਏ ਸਨ ਕਿ Pastor ਨੇ ਉਸ ਨੂੰ ਵਿਦੇਸ਼ ਲਿਜਾਣ ਦੇ ਬਹਾਨੇ ਉਸ ਨਾਲ ਬਿਨਾਂ ਸਹਿਮਤੀ ਸਰੀਰਕ ਸੰਬੰਧ ਬਣਾਏ ਨੇ। ਤੇ ਦਾ ਟ੍ਰਿਬਿਊਨ ਦੀ ਰਿਪੋਰਟ ਮੁਤਾਬਕ ਸ਼ਿਕਾਇਤਕਰਤਾ ਦਾ ਇੱਕ ਅਸ਼ਲੀਲ ਵੀਡੀਓ ਵੀ ਸ਼ਾਮਲ ਹੈ, ਜੋ ਕਥਿਤ ਤੌਰ ਤੇ Pastor Bajinder ਦੁਆਰਾ ਹੀ ਬਣਾਇਆ ਗਿਆ। ਤੇ ਇਸ ਮਾਮਲੇ 'ਚ ਜ਼ੀਰਕਪੁਰ ਪੁਲਿਸ ਨੇ Pastor Bajinder ਸਮੇਤ 7 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਸੀ। Pastor Bajinder Singh ਦੇ ਨਾਲ ਅਕਬਰ ਭੱਟੀ, ਰਜੇਸ਼ ਚੌਧਰੀ, ਸੁੱਚਾ ਸਿੰਘ, ਜਤਿੰਦਰ ਕੁਮਾਰ, ਸਿਤਾਰ ਅਲੀ, ਸੰਦੀਪ ਉਰਫ ਪਹਿਲਵਾਨ ਨੂੰ ਮਾਮਲੇ 'ਚ ਨਾਮਜ਼ਦ ਕੀਤਾ ਸੀ। ਤੇ ਇਸ ਮਾਮਲੇ 'ਚ IPC ਦੀ ਧਾਰਾਵਾਂ 376, 420, 354, 294, 323 ਲੱਗੀਆਂ ਸਨ ਤੇ ਹੋਰ ਵੀ। ਤੇ ਅੱਜ ਇਸ ਕੇਸ ਦੇ ਵਿੱਚ Pastor Bajinder ਨੂੰ ਤੇ ਨਾਲ ਉਹਦੇ ਸਾਰੇ ਦੋਸ਼ੀਆਂ ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਤੇ ਹੁਣ 1 ਤਰੀਕ ਨੂੰ Pastor Bajinder ਤੇ ਹੋਰਾਂ ਨੂੰ ਸਜ਼ਾ ਸੁਣਾਈ ਜਾਣੀ ਹੈ। ਤੇ ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਵੀ Pastor Bajinder ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਦੇ ਵਿੱਚ ਉਹ ਸਾਫ਼ ਦਿਖਾਈ ਦੇ ਰਿਹਾ ਹੈ ਮਹਿਲਾ ਅਤੇ ਨੌਜਵਾਨਾਂ ਦੇ ਨਾਲ ਕੁੱਟਮਾਰ ਕਰਦਾ ਹੋਇਆ, ਤੇ ਉਸ ਮਾਮਲੇ ਦੇ ਵਿੱਚ ਵੀ ਪੁਲਿਸ ਅੱਗੇ ਕਾਰਵਾਈ ਕਰ ਰਹੀ ਹੈ। ਪਰ ਅੱਜ 2018 ਦੇ ਵਿੱਚ ਹੋਏ ਮਾਮਲੇ ਦੇ ਵਿੱਚ Bajinder Singh ਨੂੰ ਦੋਸ਼ੀ ਕਰਾਰ ਕਰ ਦਿੱਤਾ ਗਿਆ ਤੇ ਹੁਣ 1 ਅਪ੍ਰੈਲ ਨੂੰ ਉਸ ਨੂੰ ਸਜ਼ਾ ਸੁਣਾਈ ਜਾਵੇਗੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।